ਕਹੂੰ ਵੇਦ ਵਿਦਿਆ ਕਹੂੰ ਬਿਓਮ ਬਾਨੀ, ਕਹੂੰ ਕੋਕ ਕੀ ਕਾਬ ਕਥੇ ਕਹਾਣੀ। ਕਹੂੰ ਅਦਰ ਸਾਰਨ ਕਹੂੰ ਭਦਰ ਰੂਪੰ, ਕਹੂੰ ਮਦਰ ਬਾਣੀ ਕਹੂੰ ਸ਼ੁਦਰ ਸਰੂਪੰ। ਕਹੂੰ ਵੇਦ ਵਿਦਿਆ ਕਹੂੰ ਕਾਬ ਰੂਪੰ, ਕਹੂੰ ਚੇਸ਼ਟਾਚਾਰ ਚਿਤਰਨ ਸਰੂਪੰ। ਕਹੂੰ ਪਰਮ ਪੁਰਾਨ ਕੋ ਪਾਰ ਪਾਵੇ, ਕਹੂੰ ਬੈਠ ਕੁਰਾਨ ਕੇ ਗੀਤ ਗਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀ, ਆਪ ਸਭ ਸੰਗਤ ਸਰਵਣ ਕਰ ਰਹੇ ਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਾਣੀ ਅਕਾਲ ਉਸਤਤ ਅਤੇ ਇਸ ਦੀ ਲੜੀਵਾਰ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਆਪ ਸਭ ਸੰਗਤ ਹੁਣ ਤੱਕ ਸਰਵਣ ਕਰ ਚੁੱਕੇ ਹੋ 111 ਛੰਦਾਂ ਦੀ ਵਿਆਖਿਆ। ਆਓ ਇਸ ਤੋਂ ਅੱਗੇ ਦੇਖਦੇ ਹਾਂ ਮੇਰੇ ਪਾਤਸ਼ਾਹ ਜੀ ਕੀ ਫਰਮਾਨ ਕਰਦੇ ਹਨ ਕਿ ਮਹਾਰਾਜ ਕਹਿੰਦੇ ਹਨ ਕਿ ਕਹੂੰ ਵੇਦ ਵਿਦਿਆ ਕਹੂੰ ਬਿਓਮ ਬਾਣੀ। ਕਹੂੰ ਵੇਦ ਵਿਦਿਆ ਤੋਂ ਭਾਵ ਹੈ ਕਿਤੇ ਹੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ, ਆਪ ਵੇਦਾਂ ਦੀ ਵਿਦਿਆ ਹੋ, ਵੇਦਾਂ ਦੇ ਵਿਦਿਆ ਦੇ ਗਿਆਨੀ ਹੋ, ਅਤੇ ਕਿਤੇ ਆਪ ਬਿਓਮ ਬਾਣੀ ਤੋਂ ਭਾਵ ਹੈ ਕਿ ਕਿਤੇ ਆਪ ਦੇਵ ਲੋਕ ਦੇ ਬਾਨੀ ਹੋ। ਬਾਨੀ ਤੋਂ ਸਾਧ ਸੰਗਤ ਜੀ ਭਾਵ ਕਹੀਏ ਕਿ ਜੋ ਬਾਨੀ ਹੈ ਇਸ ਦੇ ਅਰਥ ਹਨ ਕਿ ਜਿਸ ਨੇ ਦੇਵਲੋਕ ਦੀ ਸਥਾਪਨਾ ਕੀਤੀ ਹੈ ਤੇ ਇਸ ਨੂੰ ਚਲਾ ਰਿਹਾ, ਇਸ ਦਾ ਕਾਰਜਕਾਲ ਦੇਖ ਰਿਹਾ ਹੈ ਦੇਵਲੋਕ ਦਾ, ਦੇਵਲੋਕ ਦੇ ਬਾਨੀ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਕੋਕ ਕੀ ਕਾਬ ਕਥੈ ਕਹਾਣੀ। ਕੋਕ ਕੀ ਕਾਬ ਤੋਂ ਭਾਵ ਹੈ ਕਿ ਕਵੀ, ਕਾਬ ਤੋਂ ਭਾਵ ਹੈ ਕਵੀ। ਮਹਾਰਾਜ ਕਹਿੰਦੇ ਹਨ ਕਿ ਕਿਤੇ ਆਪ ਕੋਕ ਸ਼ਾਸਤਰ, ਜਿਸ ਨੇ ਕਾਮ ਸ਼ਾਸਤਰ ਲਿਖਿਆ ਹੈ, ਕਿਤੇ ਆਪ ਕੋਕ ਸ਼ਾਸਤਰ ਦੀ ਕਵੀ ਦੀ ਕਹਾਣੀ ਹੋ, ਅਤੇ ਮਹਾਰਾਜ ਕਹਿੰਦੇ ਹਨ ਕਿ ਕਵਿਤਾ ਰੂਪ ਕਹਾਣੀ ਬਿਆਨ ਕਰ ਰਹੇ ਹੋ। ਅਤੇ ਕਿਤੇ ਕਹੂੰ ਅਦਰ ਸਾਰੰਗ ਕਹੂੰ ਭਦਰ ਰੂਪਮ। ਕਹੂੰ ਅਦਰ, ਅਦਰ ਸਾਰੰਗ ਤੋਂ ਭਾਵ ਹੈ ਕਿ ਹੇ ਅਕਾਲ ਪੁਰਖ ਜੀ, ਕਿਤੇ ਆਪ ਲੋਹੇ ਦੇ ਰੂਪ ਦੇ ਵਿੱਚ ਹੋ ਅਤੇ ਕਿਤੇ ਆਪ ਭਦਰ ਰੂਪਮ ਤੋਂ ਭਾਵ ਹੈ ਕਿ ਸੋਨੇ ਦੇ ਰੂਪ ਦੇ ਵਿੱਚ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਮਦਰ ਬਾਣੀ ਕਹੂੰ ਸ਼ਦਰ ਰੂਪਮ।
ਮਹਾਰਾਜ ਕਹਿੰਦੇ ਹਨ ਕਿ ਕਿਤੇ ਆਪ ਮਿੱਠੀ ਬੋਲੀ ਵਾਲੇ ਹੋ ਤੇ ਕਿਤੇ ਤੁੱਛ ਸਰੂਪ ਹੋ। ਤੁੱਛ ਤੋਂ ਭਾਵ ਹੈ ਕਿ ਕੱਖ ਵੀ ਨਹੀਂ ਹੋ। ਕਿਤੇ ਆਪ ਮਿੱਠੀ ਬੋਲੀ ਵਾਲੇ ਜੋ ਹੈ, ਉਸ ਦੇ ਵਿੱਚ ਵੀ ਆਪ ਜੀ ਦੀ ਜੋਤ ਹੈ। ਅਤੇ ਕਿਤੇ ਮਹਾਰਾਜ ਕਹਿੰਦੇ ਹਨ ਕਿ ਸ਼ੁਦਰ ਸਰੂਪਮ, ਕਹਿਣ ਤੋਂ ਭਾਵ ਕਿ ਇਸ ਤਰ੍ਹਾਂ ਦੇ ਸਰੂਪ ਹੋ ਕਿ ਨਾ ਦੇ ਬਰਾਬਰ ਹੀ ਹੋ, ਉਹਨਾਂ ਦੇ ਵਿੱਚ ਵੀ ਆਪ ਜੀ ਦੀ ਹੀ ਜੋਤ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਵੇਦ ਵਿਦਿਆ ਕਹੂੰ ਕਾਵ ਰੂਪਮ, ਕਹਿਣ ਤੋਂ ਭਾਵ ਹੈ ਕਿਤੇ ਆਪ ਵੇਦਾਂ ਦੀ ਵਿੱਦਿਆ ਹੋ, ਵੇਦਾਂ ਦੇ ਵਿਦਿਆਰਥੀ ਹੋ, ਵੇਦਾਂ ਦੀ ਵਿੱਦਿਆ ਹੋ, ਵੇਦਾਂ ਦੀ ਵਿੱਦਿਆ ਦੇ ਰੂਪ ਹੋ ਅਤੇ ਕਿਤੇ ਆਪ ਕਾਵ ਰੂਪਮ, ਅਤੇ ਕਿਤੇ ਆਪ ਕਵਿਤਾ ਦੇ ਰੂਪ ਦੇ ਵਿੱਚ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਚੇਸ਼ਟਾ ਚਾਰ ਚਿਤਰਨ ਸਰੂਪਮ। ਚੇਸ਼ਟਾ ਤੋਂ ਭਾਵ ਹੈ ਕਾਮਨਾ। ਮਹਾਰਾਜ ਕਹਿੰਦੇ ਹਨ ਕਿ ਕਿਤੇ ਆਪ ਕਾਮਨਾ ਕਰਨ ਵਾਲੇ ਹੋ, ਕਾਮਨਾ ਰੱਖਣ ਵਾਲੇ ਹੋ ਅਤੇ ਕਿਤੇ ਸੁੰਦਰ ਚਿੱਤਰ ਰੂਪ ਹੋ, ਜਿਸ ਦੇ ਅਰਥ ਹਨ ਕਿ ਕਹੂੰ ਚੇਸ਼ਟਾ ਚਾਰ ਚਿਤਰਨ ਸਰੂਪਮ, ਅਤੇ ਕਿਤੇ ਆਪ ਚਿੱਤਰ ਦੇ ਰੂਪ ਦੇ ਵਿੱਚ ਮਹਾਰਾਜ ਸੁਭਾਇਮਾਨ ਹੋ। ਕੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਪਰਮ ਪੁਰਾਨ ਕੋ ਪਾਰ ਪਾਵੇ। ਪਰਮ ਤੋਂ ਭਾਵ ਹੈ ਪਵਿੱਤਰ ਪੁਰਾਣਾਂ ਦੇ ਸਿਧਾਂਤਾਂ ਨੂੰ ਲੱਭ ਰਹੇ ਹੋ। ਪਾਰ ਪਾਉਣਾ ਤੋਂ ਭਾਵ ਹੈ ਲੱਭਣਾ, ਪਾਰ ਪਾਉਣਾ ਤੋਂ ਭਾਵ ਹੈ ਖੋਜ ਕਰਨੀ ਉਸ ਦੇ ਬਾਰੇ ਵਿੱਚ, ਉਸ ਦੀ ਤਹਿ ਤੱਕ ਜਾਣਾ, ਉਸ ਦੇ ਅੰਤ ਤੱਕ ਜਾਣਾ। ਕਿਤੇ ਮਹਾਰਾਜ ਕਹਿੰਦੇ ਹਨ ਕਿ ਆਪ ਪੁਰਾਣਾਂ ਦੇ ਖੋਜੀ ਹੋ ਅਤੇ ਉਸ ਦੇ ਉੱਪਰ ਖੋਜ ਕਰ ਰਹੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਬੈਠ ਕੁਰਾਨ ਕੇ ਗੀਤ ਗਾਵੇ, ਅਤੇ ਕਿਤੇ ਹੇ ਅਕਾਲ ਪੁਰਖ ਆਪ ਕੁਰਾਨ ਦੀਆਂ ਸਿਫਤਾਂ ਕਰ ਰਹੇ ਹੋ। ਕੁਰਾਨ ਤੋਂ ਭਾਵ ਹੈ ਜੋ ਮੁਸਲਿਮ ਭਾਈਚਾਰੇ ਦਾ ਧਰਮ ਗ੍ਰੰਥ ਹੈ ਕੁਰਾਨ। ਕਿਤੇ ਆਪ ਕੁਰਾਨ ਦੀਆਂ ਆਇਤਾਂ ਨੂੰ ਪੜ੍ਹ ਰਹੇ ਹੋ, ਉਸ ਦੀ ਸਿਫਤ ਕਰ ਰਹੇ ਹੋ। ਆਓ ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਸੁਧ ਸੋਖੰ ਕਹੂੰ ਬ੍ਰਹਮ ਧਰਮਮ। ਸੁਧ ਤੋਂ ਭਾਵ ਹੈ ਅਸਲ, ਸੋਖੰ ਤੋਂ ਭਾਵ ਹੈ ਮੁਸਲਮਾਨ। ਅਸਲ ਸ਼ੁੱਧ ਤੋਂ ਭਾਵ ਹੈ ਸ਼ੁੱਧ। ਸਾਧ ਸੰਗਤ ਜੀ, ਆਪਾਂ ਕਹਿੰਦੇ ਹਾਂ ਕਿ ਜਿਸ ਦੇ ਵਿੱਚ ਕੋਈ ਵੀ ਮਿਲਾਵਟ ਨਾ ਹੋਵੇ। ਇੱਥੇ ਸ਼ੁੱਧ ਦੇ ਅਰਥ ਹਨ ਕਿ ਜਿਸ ਦਾ ਜੋ ਮਨ ਹੈ ਉਹ ਦੁਵਿਧਾ ਵਿੱਚ ਨਹੀਂ ਪਿਆ ਹੋਇਆ ਹੈ, ਕੇਵਲ ਇੱਕ ਦੇ ਉੱਪਰ ਟਿਕਿਆ ਹੋਇਆ ਹੈ। ਇਸ ਤਰ੍ਹਾਂ ਦੇ ਆਪ ਮੁਸਲਮਾਨ ਹੋ, ਆਪ ਆਪਣੇ ਧਰਮ ਤੋਂ ਨਹੀਂ ਭਟਕਦੇ ਹੋ, ਆਪਣੇ ਧਰਮ ਦੇ ਸਿਧਾਂਤਾਂ ਦੇ ਉੱਪਰ ਚੱਲਣ ਵਾਲੇ ਹੋ। ਉਸ ਦੇ ਵਿੱਚ ਵੀ ਆਪ ਜੀ ਦੀ ਹੀ ਜੋਤ ਹੈ।
ਇਸ ਪੰਕਤੀ ਦੇ ਭਾਵ ਅਰਥ ਇਹ ਹਨ ਕਿ ਹਰ ਇੱਕ ਦੇ ਵਿੱਚ ਹੀ ਪਰਮਾਤਮਾ ਦੀ ਜੋਤ ਨੂੰ ਦੇਖਿਆ ਜਾ ਰਿਹਾ ਉਸ ਕਲਗੀਧਰ ਪਾਤਸ਼ਾਹ ਜੀ ਦੇ ਦੁਆਰਾ। ਕਿਸੇ ਦੇ ਪ੍ਰਤੀ ਵੀ, ਕਿਸੇ ਵੀ ਧਰਮ ਦੇ, ਕਿਸੇ ਵੀ ਮਜ਼ਹਬ ਦੇ ਪ੍ਰਤੀ ਕੋਈ ਵੀ ਨਫ਼ਰਤ ਭਰੀ ਗੱਲ ਨਹੀਂ ਕਰ ਰਹੇ ਹਨ। ਹਰ ਇੱਕ ਦੇ ਵਿੱਚ ਉਸ ਪਰਮਾਤਮਾ ਦੀ ਜੋਤ ਨੂੰ ਦੇਖ ਰਹੇ ਹਨ। ਇਸੇ ਨੂੰ ਸਾਧ ਸੰਗਤ ਜੀ ਸਮਦ੍ਰਿਸ਼ਟੀ ਕਹਿੰਦੇ ਹਨ ਕਿ ਜਿਹੜੇ ਕੱਟੜ ਮੁਸਲਮਾਨ ਹਨ, ਉਹਨਾਂ ਦੇ ਵਿੱਚ ਵੀ ਹੇ ਪਰਮਾਤਮਾ ਆਪ ਹੀ ਵਿਚਰ ਰਹੇ ਹੋ, ਆਪ ਜੀ ਦੀ ਹੀ ਜੋਤ ਹੈ। ਕਹੂੰ ਬ੍ਰਹਮ ਧਰਮਮ, ਬ੍ਰਹਮ ਧਰਮਮ ਤੋਂ ਭਾਵ ਹੈ ਬ੍ਰਾਹਮਣ ਧਰਮ। ਕਿਤੇ ਆਪ ਪੱਕੇ ਮੁਸਲਮਾਨ ਹੋ ਅਤੇ ਕਿਤੇ ਆਪ ਬ੍ਰਾਹਮਣ ਧਰਮ ਧਾਰਨ ਕਰਨ ਵਾਲੇ ਕੱਟੜ ਬ੍ਰਾਹਮਣ ਹੋ, ਉਹਨਾਂ ਦੇ ਵਿੱਚ ਵੀ ਆਪ ਜੀ ਦੀ ਹੀ ਜੋਤ ਹੈ, ਆਪ ਜੀ ਹੀ ਵਿਚਰ ਰਹੇ ਹੋ। ਅੱਗੇ ਮਹਾਰਾਜ ਕਹਿੰਦੇ ਹਨਗੇ, ਕਹੂੰ ਬ੍ਰਿਧ ਅਵਸਥਾ ਕਹੂੰ ਬਾਲ ਕਰਮਮ। ਬ੍ਰਿਧ ਤੋਂ ਭਾਵ ਸਾਧ ਸੰਗਤ ਜੀ ਵੱਡਾ ਬਜ਼ੁਰਗ, ਜਿਸ ਦੀ ਕਾਫੀ ਜ਼ਿਆਦਾ ਉਮਰ ਹੋ ਜਾਵੇ, ਬੁਢਾਪੇ ਦੇ ਵਿੱਚ ਹੋਵੇ। ਮਹਾਰਾਜ ਕਹਿੰਦੇ ਹਨ ਕਿ ਉਸ ਦੇ ਵਿੱਚ ਵੀ ਆਪ ਜੀ ਦੀ ਹੀ ਜੋਤ ਹੈ ਜੋ ਬੁਢਾਪੇ ਮਨੁੱਖ ਹਨ। ਕਹੂੰ ਬਾਲ ਕਰਮਮ, ਬਾਲ ਕਰਮਮ ਦੇ ਅਰਥ ਹਨ, ਬਾਲ ਤੋਂ ਭਾਵ ਹੈ ਬੱਚੇ, ਜਿਹੜੇ ਕਿ ਬੱਚੇ ਸਾਧ ਸੰਗਤ ਜੀ ਕੋਈ ਵੀ ਸ਼ਰਾਰਤਾਂ ਕਰ ਰਹੇ ਹਨ, ਇਹੋ ਜਿਹੇ ਕਰਮ ਕਰ ਰਹੇ ਹਨ, ਉਹਨਾਂ ਦੇ ਵਿੱਚ ਵੀ ਹੇ ਪ੍ਰਮਾਤਮਾ ਅਕਾਲ ਪੁਰਖ ਆਪ ਜੀ ਦੀ ਹੀ ਜੋਤ ਹੈ, ਆਪ ਜੀ ਹੀ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਜਵਾਨ ਸਰੂਪਮ ਜਰਾ ਰਹਿਤ ਦੇਹੰ। ਹੇ ਅਕਾਲ ਪੁਰਖ, ਕਿਤੇ ਆਪ ਜਵਾਨੀ ਸਰੂਪ ਹੋ ਅਤੇ ਤੁਹਾਡੀ ਜੋ ਦੇਹ ਹੈ ਇਹ ਬੁਢਾਪੇ ਤੋਂ ਰਹਿਤ ਹੈ। ਕਹਿਣ ਤੋਂ ਭਾਵ ਹੈ ਕਿ ਅਜੇ ਤੁਹਾਨੂੰ ਬੁਢਾਪਾ ਨਹੀਂ ਆਇਆ, ਅੱਧਖੜ ਉਮਰ ਦੇ ਵਿੱਚ ਹੋ ਅਤੇ ਕਿਤੇ ਤੁਸੀਂ ਜਵਾਨ ਹੋ, ਉਹਨਾਂ ਦੇ ਵਿੱਚ ਵੀ ਆਪ ਜੀ ਦੀ ਹੀ ਜੋਤ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਨੇਹ ਦੇਹੰ ਕਹੂੰ ਤਿਆਗ ਗ੍ਰੇਹੰ। ਸਾਧ ਸੰਗਤ ਜੀ, ਕਹੂੰ ਨੇਹ ਗੇਹੰ ਤੋਂ ਭਾਵ ਹੈ ਕਿਤੇ ਆਪ ਆਪਣੇ ਹੀ ਸਰੀਰ ਦੇ ਨਾਲ, ਆਪਣੀ ਹੀ ਕਾਇਆ ਦੇ ਨਾਲ ਪਿਆਰ ਪਾ ਕੇ ਬੈਠੇ ਹੋ, ਆਪਣੀ ਹੀ ਕਾਇਆ ਦੇ ਉੱਪਰ ਕਹਿ ਸਕਦੇ ਹਾਂ ਕਿ ਉਸ ਦੀ ਪਕੜ ਦੇ ਵਿੱਚ ਬੈਠੇ ਹੋ, ਉਸ ਨੂੰ ਹੀ ਹਾਰ ਸ਼ਿੰਗਾਰ ਕਰਨ ਦੇ ਵਿੱਚ ਲੱਗੇ ਹੋਏ ਹੋ, ਆਪਣੇ ਸਰੀਰ ਦੇ ਨਾਲ ਪਿਆਰ ਕਰ ਰਹੇ ਹੋ। ਕਹਿਣ ਤੋਂ ਭਾਵ ਹੈ ਸਰੀਰ ਨੂੰ ਸਾਧ ਸੰਗਤ ਜੀ ਸਜਾਉਣਾ ਸਵਾਰਨਾ, ਚੰਗੇ ਕੱਪੜੇ ਪਾਉਣੇ, ਸਰੀਰ ਦਾ ਧਿਆਨ ਰੱਖਣਾ, ਕਿਸੇ ਪਾਸਿਓਂ ਕੋਈ ਕਮੀ ਨਾ ਰਹਿਣ ਦੇਣੀ, ਉਸ ਦੇ ਵਿੱਚ ਵੀ ਆਪ ਹੀ ਹੋ। ਅਤੇ ਕਿਤੇ ਆਪ ਤਿਆਗ ਗ੍ਰਹਿਣ ਤੋਂ ਭਾਵ ਹੈ ਕਿ ਆਪਣਾ ਘਰ-ਬਾਰ ਜੋ ਹੈ ਉਹ ਵੀ ਛੱਡ ਚੁੱਕੇ ਹੋ, ਗ੍ਰਸਤਪੁਣਾ ਛੱਡ ਚੁੱਕੇ ਹੋ। ਕਿਤੇ ਤਾਂ ਆਪਣੇ ਸਰੀਰ ਦੇ ਉੱਪਰ ਤੁਹਾਡਾ ਪਿਆਰ ਹੈ, ਕਿਤੇ ਸਰੀਰ ਤੋਂ ਬਾਹਰ ਆਪਣੇ ਜੋ ਘਰ ਦੇ ਮੈਂਬਰ ਹਨ ਉਹਨਾਂ ਨੂੰ ਵੀ ਛੱਡ ਚੁੱਕੇ ਹੋ ਅਤੇ ਆਪਣਾ ਘਰ ਬਾਰ ਵੀ ਛੱਡ ਚੁੱਕੇ ਹੋ, ਸੰਨਿਆਸੀ ਹੋ ਚੁੱਕੇ ਹੋ। ਉਸ ਦੇ ਵਿੱਚ ਵੀ ਆਪ ਜੀ ਦੀ ਹੀ ਜੋਤ ਵਿਚਰ ਰਹੀ ਹੈ। ਜਿੰਨੀਆਂ ਵੀ ਪਰਿਸਥਿਤੀਆਂ ਵਿਪਰੀਤ ਹਨ, ਤੁਹਾਨੂੰ ਸਾਧ ਸੰਗਤ ਜੀ ਪਹਿਲਾਂ ਵੀ ਦੱਸਿਆ ਸੀ, ਨੈਗੇਟਿਵ ਪੋਜ਼ਿਟਿਵ ਦੋਵਾਂ ਦੇ ਵਿੱਚ ਹੀ ਪਰਮਾਤਮਾ ਦੀ ਹੀ ਜੋਤ ਹੈ। ਚਾਹੇ ਉਹ ਕੋਈ ਪੁੰਨ ਕਰ ਰਿਹਾ, ਚਾਹੇ ਕੋਈ ਪਾਪ ਕਰ ਰਿਹਾ ਹੈ, ਚਾਹੇ ਕੋਈ ਚਾਨਣ ਦੇ ਵਿੱਚ ਹੈ, ਚਾਹੇ ਕੋਈ ਹਨੇਰੇ ਦੇ ਵਿੱਚ ਹੈ, ਹਰ ਇੱਕ ਜਗ੍ਹਾ ਆਪ ਜੀ ਦਾ ਹੀ। ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ ਕਿ ਅਕਾਲ ਪੁਰਖ ਪਸਾਰਾ ਹੈ, ਆਪ ਜੀ ਘਟ ਘਟ ਦੇ ਵਿੱਚ ਵਿਆਪਕ ਹੋ। ਜਿਵੇਂ ਕਿ ਸਾਧ ਸੰਗਤ ਜੀ ਜਾਪ ਸਾਹਿਬ ਦੇ ਵਿੱਚ ਵੀ ਆਉਂਦਾ ਹੈ, ਜਿਸ ਦੇ ਵਿੱਚ ਮਹਾਰਾਜ ਕਹਿੰਦੇ ਹਨ ਕਿ ਨਮੋ ਤੇਜ ਤੇਜੇ ਨਮੋ ਅੰਧਕਾਰੇ ਨਮੋ ਤੇਜ ਤੇਜੇ। ਇਸ ਦੇ ਵਿੱਚ ਵੀ ਹਨੇਰੇ ਨੂੰ ਵੀ ਆਪ ਨਮਸਕਾਰ ਕਰ ਰਹੇ ਹੋ ਅਤੇ ਚਾਨਣ ਨੂੰ ਵੀ ਨਮਸਕਾਰ ਕਰ ਰਹੇ ਹੋ, ਕਿਉਂਕਿ ਹਰ ਇੱਕ ਦੇ ਵਿੱਚ ਆਪ ਉਸ ਪਰਮਾਤਮਾ ਦੀ ਜੋਤ ਨੂੰ ਮਹਿਸੂਸ ਕਰ ਰਹੇ ਹੋ। ਸਾਧ ਸੰਗਤ ਜੀ, ਸਾਨੂੰ ਵੀ ਇਹੋ ਜਿਹੀ ਅਵਸਥਾ ਪ੍ਰਾਪਤ ਹੋ ਜਾਵੇ ਕਿ ਜਿਸ ਦੇ ਨਾਲ ਸਾਡੀ ਸਮਦ੍ਰਿਸ਼ਟੀ ਖੁੱਲ੍ਹ ਜਾਵੇ, ਸਾਨੂੰ ਵੀ ਹਰ ਇੱਕ ਦੇ ਵਿੱਚ ਉਸ ਪਰਮਾਤਮਾ ਦੀ ਜੋਤ ਨਜ਼ਰ ਆਵੇ, ਜਿਸ ਦੇ ਫਲਸਰੂਪ ਅਸੀਂ ਵੀ ਹਰ ਇੱਕ ਦੇ ਨਾਲੋਂ ਨਫ਼ਰਤ ਕਰਨੀ ਛੱਡ ਦਈਏ, ਆਪਣੇ ਉੱਪਰ ਹੰਕਾਰ ਕਰਨਾ ਛੱਡ ਦਈਏ, ਹਰ ਇੱਕ ਦੇ ਨਾਲ ਪਿਆਰ ਕਰੀਏ ਅਤੇ ਮੋਹ ਕਰਨਾ ਛੱਡ ਦਈਏ। ਸਾਨੂੰ ਵੀ ਕਿਸੇ ਚੀਜ਼ ਦਾ ਲੋਭ ਲਾਲਚ ਨਾ ਰਹੇ। ਆਓ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਆ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਭ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।